ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਬਾਬਿਓ, ਕੀ ਹਾਲ ਚਾਲ ਨੇ? ਠੀਕ ਠਾਕ ਸਾਰੇ ਭਰਾ? ਤੇ ਅੱਜ ਇੱਧਰ ਗਏ ਸ੍ਰੀ ਮੁਕਤਸਰ ਸਾਹਿਬ ਤੋਂ ਗਾਂਹ ਅੱਗੇ, ਆਪਣਾ ਜਿਹੜੀ ਅਬੋਹਰ ਨੂੰ ਸੜਕ ਜਾਂਦੀ ਆ ਚਿੱਬੜਾਂ ਵਾਲੇ ਥਾਣੀ। ਇੱਥੇ ਮੈਂ ਨਾ ਮਤਲਬ ਕਿ ਪਿੰਡ ਹੈਗਾ ਝੀਂਡ ਵਾਲਾ, ਝੀਂਡ ਵਾਲਾ, ਤੇ ਇੱਥੇ ਮਤਲਬ ਕਿ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਤੇ ਬਾਬਾ ਗੁਰਬਚਨ ਸਿੰਘ ਜੀ, ਬਾਬਾ ਰਾਮ ਸਿੰਘ ਜੀ ਦਮਦਮੀ ਟਕਸਾਲ ਵਾਲੇ ਆ, ਉਹਨਾਂ ਦਾ ਬੋਰਡ ਲੱਗਾ ਹੋਇਆ, ਮਤਲਬ ਕਿ ਘਰ ਆ ਉਹਨਾਂ ਦੀਆਂ ਕੋਠੀਆਂ ਇੱਥੇ ਆ ਵੀ ਲਿਖਿਆ ਹੋਇਆ ਭਿੰਡਰਾਂ ਵਾਲੇ ਸੰਤ gyaniramsingh ਦਮਦਮੀ ਟਕਸਾਲ ਆ। ਤੇ ਇੱਥੇ ਸੀ ਮਤਲਬ ਕਿ ਗਿਆਨੀ ਰਾਮ ਸਿੰਘ ਜੀ ਦਾ ਜੱਦੀ ਸਥਾਨ, ਪਿੰਡ ਉਹਨਾਂ ਦਾ।